ਬਾਰਾਂ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਬਾਗੀ ਧੜਾ ਵੀ ਲਗਾਤਾਰ ਬਾਦਲ ਧੜੇ ਨੂੰ ਲਲਕਾਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਭਰਤੀ ਨੂੰ ਲੈ ਕੇ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਜਾਰੀ ਹੋਏ ਸੀ, ਪਰੰਤੂ ਉੱਥੇ ਹੀ ਬਾਦਲ ਧੜਾ ਇਹਨਾਂ ਹੁਕਮਾਂ ਤੋਂ ਭਗੌੜਾ ਹੋਇਆ ਹੈ ਤੇ ਜਿਸ ਤੋਂ ਬਾਅਦ ਸਟੇਜ ਦੇ ਉੱਤੇ ਇਕਬਾਲ ਸਿੰਘ ਝੁੰਦਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਬਾਦਲ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਭਗੌੜਾ ਭਗੌੜਾ ਕਹਿ ਕੇ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਹੀ ਬਾਰਾਂ ਅਪ੍ਰੈਲ ਨੂੰ, ਯਾਨੀ ਕਿ ਵਿਸਾਖੀ ਤੋਂ ਪਹਿਲਾਂ ਹੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਬਾਗੀ ਵੱਡਾ ਇਲਜ਼ਾਮ ਵੀ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ, ਪਰੰਤੂ ਦੇਖਣਾ ਇਹ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਵੇਗਾ, ਕਿ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਮੁੜ ਕਮਾਨ ਆਏਗੀ ਜਾਂ ਨਹੀਂ, ਤੇ ਜੇਕਰ ਨਹੀਂ ਆਉਂਦੀ ਤਾਂ ਅਗਲਾ ਪ੍ਰਧਾਨ ਕੌਣ ਹੋਵੇਗਾ। ਤੇ ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਇਕਬਾਲ ਸਿੰਘ ਝੁੰਦਾ ਦਾ ਬਾਦਲ ਧੜੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਦਾ ਮਨੋਰਥ ਕੀ ਸੀ? ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਵੀਰੋ, ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਲਈ, ਗੁਰਦੁਆਰਾ ਸਾਹਿਬਾਨ ਦੀ ਰਾਖੀ ਲਈ, ਧਰਮ ਦੀ ਰਾਖੀ ਲਈ। ਅਸੀਂ ਬਹੁਤ ਛੋਟੀ ਘੱਟ ਗਿਣਤੀ ਆ। ਸਾਡੇ ਬਜ਼ੁਰਗਾਂ ਨੇ ਇੱਕ ਰਾਜਸੀ ਜਮਾਤ ਦੀ ਸਿਰਜਣਾ ਕੀਤੀ ਸੀ ਔਰ ਉਹ ਰਾਜਸੀ ਜਮਾਤ ਜਿੰਨਾ ਚਿਰ ਸਿੱਖਾਂ ਦੀਆਂ ਹੱਕੀ ਮੰਗਾਂ ਲਈ ਲੜਦੀ ਰਹੀ, ਜਿੰਨਾ ਚਿਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰਦੀ ਰਹੀ, ਓਨਾ ਚਿਰ ਲੋਕਾਂ ਵਿੱਚ ਉਸ ਨੂੰ ਪ੍ਰਵਾਨਤਾ ਰਹੀ। ਪ੍ਰਵਾਨਤਾ ਇਸ ਕਰਕੇ ਰਹੀ ਕਿ ਉਹ ਸਾਡੇ ਹੱਕਾਂ ਦੀ ਪਹਿਰੇਦਾਰੀ ਕਰਦੇ ਸੀ। ਉਸ ਸਮੇਂ ਦੀ ਲੀਡਰਸ਼ਿਪ ਵਿੱਚ, ਜਥੇਦਾਰਾਂ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਸੀ, ਪਰ ਇਹ ਚੀਜ਼ਾਂ ਹੌਲੀ-ਹੌਲੀ ਸਾਡੇ ਚੋਂ ਅਲੋਪ ਹੁੰਦੀਆਂ ਗਈਆਂ। ਅਸੀਂ ਸਿਰਫ ਆਪਣੇ ਆਪ ਨੂੰ ਸੱਤਾ ਤੱਕ ਸੀਮਿਤ ਕਰ ਲਿਆ। ਰਾਜ ਭਾਗ ਹੰਢਾਉਣ ਲਈ, ਸਰਕਾਰਾਂ ਮਾਣਨ ਲਈ, ਧਨ ਇਕੱਠਾ ਕਰਨ ਲਈ ਇਸ ਕਿਸਮ ਦੇ ਆਗੂ ਪ੍ਰਮੋਟ ਕਰ ਲਏ, ਅੱਗੇ ਲੈ ਆਂਦੇ, ਜਿਨ੍ਹਾਂ ਦਾ ਸਬੰਧ ਸੇਵਾ ਨਾਲ, ਕੁਰਬਾਨੀ ਨਾਲ, ਤਿਆਗ ਨਾਲ ਨਹੀਂ ਸੀ। ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਤੇ ਆਪਣਾ ਧਨ ਦੌਲਤ ਕਮਾ ਕੇ ਰਾਜ ਭਾਗ ਦਾ ਆਨੰਦ ਮਾਣਨਾ ਸੀ। ਉਥੋਂ ਸਾਡੀ ਗਿਰਾਵਟ ਦਾ ਦੌਰ ਸ਼ੁਰੂ ਹੋਇਆ ਔਰ ਅੱਜ ਅਸੀਂ ਇਸ ਥਾਂ ਤੇ ਆ ਕੇ ਪਾਰਟੀ ਨੂੰ ਖੜ੍ਹੀ ਕਰਤਾ ਕਿ ਜਿਸ ਪਾਰਟੀ ਨੇ ਸਿੱਖ ਕੌਮ ਦੀਆਂ ਸਰਬਉੱਚ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਾਖੀ ਕਰਨੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲੇ ਪਾਸੇ ਤੁਰੀ ਹੋਈ ਹੈ। ਇੰਨੇ ਨਿਘਾਰ ਵੱਲ ਅਸੀਂ ਲਿਆ ਕੇ ਖੜਾਤੇ, ਤੇ ਜੇ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੇ ਹਿੱਤਾਂ ਦੀ ਪਹਿਰੇਦਾਰੀ ਨਾ ਕਰੇ ਤਾਂ ਫਿਰ ਕੌਣ ਕਰੂਗਾ ਵੀਰੋ? ਇਹ ਗੱਲ ਸੋਚਣ ਵਾਲੀ ਹੈ। ਇਸ ਕਰਕੇ ਸਿੰਘ ਸਾਹਿਬ ਨੇ ਜੋ ਹੁਕਮਨਾਮਾ ਸਾਹਿਬ ਰਾਹੀਂ ਆਦੇਸ਼ ਜਾਰੀ ਕੀਤੇ, ਉਹਨਾਂ ਨੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੂੰ ਪਾਸੇ ਕਰਕੇ ਇੱਕ ਨਵੀਂ ਲੀਡਰਸ਼ਿਪ ਪੰਥ ਵਿੱਚ ਪੈਦਾ ਕਰਨ ਦਾ ਹੁਕਮ ਨੇ ਜਿਹੜੇ ਉਹ ਸਾਨੂੰ ਜਾਰੀ ਕੀਤੇ। ਕਮੇਟੀ ਬਣੀ, ਕਮੇਟੀ ਨੇ ਅਸੀਂ ਕੰਮ ਸ਼ੁਰੂ ਕੀਤਾ ਔਰ ਬੜੀਆਂ ਦਿੱਕਤਾਂ, ਬੜੀਆਂ ਮੁਸ਼ਕਲਾਂ ਵੀ ਆਈਆਂ। ਪਰੰਤੂ ਵੀਰੋ, ਇਹ ਵੀ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਬੜੇ ਵਧੀਆ ਨਿੱਜੀ ਰਿਸ਼ਤੇ ਵੀ ਸੀ, ਕੋਈ ਵਿਗਾੜ ਵੀ ਨਹੀਂ ਸੀ। ਬੜੀ ਕੋਸ਼ਿਸ਼ ਵੀ ਕੀਤੀ ਦੋ ਚਾਰ ਮੀਟਿੰਗਾਂ ਕਰਕੇ ਸਮਝਾਉਣ ਦੀ ਕਿ ਪੰਥ ਅੱਜ ਬੜੀ ਦੁਵਿਧਾ 'ਚ ਹੈ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਹੁਕਮਨਾਮਾ ਸਾਹਿਬ ਦੀ ਇਨ ਬਿਨ ਪਾਲਣਾ ਕਰਨ ਲਈ ਸਮਰਪਿਤ ਭਾਵਨਾ ਨਾਲ ਕਰੀਏ, ਪਾਰਟੀ ਵੀ ਖੜੀ ਹੋ ਜੂਗੀ ਔਰ ਪੰਜਾਬ ਦੇ ਆਗੂ ਔਰ ਵਰਕਰ ਵੀ ਹੌਸਲੇ 'ਚ ਹੋ ਜਾਣਗੇ। ਪਰੰਤੂ ਕੋਈ ਰਿਜ਼ਲਟ ਨਹੀਂ ਨਿਕਲਿਆ। ਫਿਰ ਅਸੀਂ ਪੰਜਾਂ ਸਾਡੇ ਕਮੇਟੀ ਮੈਂਬਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਇਹ ਮੁਹਿੰਮ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਤੋਰੀ। ਸੰਗਤ ਵੱਲੋਂ ਬਹੁਤ ਵੱਡਾ ਪਿਆਰ ਔਰ ਸਤਿਕਾਰ ਮਿਲਿਆ, ਸਹਿਯੋਗ ਮਿਲਿਆ ਔਰ ਕੋਈ ਵੀ ਵਿਅਕਤੀ, ਕੋਈ ਲੀਡਰ ਸਾਡੇ ਚੋਂ ਜਾਂ ਕੋਈ ਹੋਰ ਇਹ ਭੁਲੇਖਾ ਰੱਖੇ ਕਿ ਸਹਿਯੋਗ ਕਿਸੇ ਵਿਅਕਤੀ ਨੂੰ ਮਿਲ ਰਿਹਾ, ਨਹੀਂ ਵੀਰੋ, ਇਹ ਕੌਮ ਔਰ ਸੰਗਤ ਸਹਿਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਦੇ ਰਹੀ ਹੈ। ਸੰਗਤ ਇਹ ਮਹਿਸੂਸ ਕਰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਰਹਿਣੀ ਚਾਹੀਦੀ ਹੈ। ਇਸ ਭਾਵਨਾ ਨਾਲ ਸੰਗਤ ਤੁਰੀ ਹੈ, ਉੱਠੀ ਹੈ, ਸਹਿਯੋਗ ਮਿਲ ਰਿਹਾ। ਸੋ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਅੱਜ ਆਪਾਂ ਇੱਕ ਮੌਕਾ ਆਇਆ, ਜੇ ਮੌਕਾ ਅਸੀਂ ਗਵਾ ਲਿਆ ਤਾਂ ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਵੀ ਢਾਹ ਲੱਗੇਗੀ। ਸ਼੍ਰੋਮਣੀ ਅਕਾਲੀ ਦਲ ਨੂੰ ਸੰਗਤ ਨੂੰ ਸਮਰਪਿਤ ਲੀਡਰਸ਼ਿਪ ਵੀ ਨਹੀਂ ਕਦੇ ਮਿਲਣੀ ਮੁੜ ਕੇ, ਔਰ ਅਸੀਂ ਪੰਜਾਬ ਔਰ ਪੰਥ ਹੋਰ ਆਉਣ ਵਾਲੇ ਸਮੇਂ ਵਿੱਚ ਵੱਡੀ ਦਲਦਲ ਵਿੱਚ ਧਸ ਜਾਏਗਾ। ਸੋ ਇਸ ਕਰਕੇ ਉਸ ਹਾਲਾਤ ਚੋਂ ਕੱਢਣ ਲਈ ਇੱਕ ਪੰਥ ਪ੍ਰਵਾਨਿਤ ਏਜੰਡੇ ਤੇ ਤੁਰਾਂਗੇ।
ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ। ਇਹ ਇੱਕ ਜਮਾਤ ਹੈ ਕੁਰਬਾਨੀ ਔਰ ਤਿਆਗ ਵਾਲੇ ਲੋਕਾਂ ਦੀ, ਜਿਹੜੀ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਖੜ੍ਹੀ ਕੀਤੀ ਸੀ। ਕਿਸ ਕਿਸ ਕਿਸਮ ਦੇ ਲੀਡਰ ਰਹੇ ਇੱਥੇ? ਬਾਬਾ ਖੜਕ ਸਿੰਘ ਜੀ ਵਰਗੇ ਉਹ ਲੀਡਰ ਜਿਨ੍ਹਾਂ ਦੀਆਂ ਸਾਰੀਆਂ ਜਾਇਦਾਦਾਂ ਕੁਰਕ ਹੋ ਗਈਆਂ ਸੀ। ਮੋਹਨ ਸਿੰਘ ਤੁੜ ਜੀ ਜਥੇਦਾਰ ਜੀ ਵਰਗੇ ਲੀਡਰ ਜਿਨ੍ਹਾਂ ਨੂੰ ਬਰਫ਼ ਦੀਆਂ ਸਲੀਬਾਂ ਤੇ ਪਾਇਆ ਸਮੇਂ ਦੇ ਮੁੱਖ ਮੰਤਰੀਆਂ ਨੇ। ਇਸ ਕਿਸਮ ਦੀ ਬਹੁਤ ਵੱਡੀ ਕਤਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ, ਕੁਰਬਾਨੀਆਂ ਔਰ ਤਿਆਗ ਦੀ।